ਅੱਜ ਤੁਹਾਨੂੰ ਅਸੀਂ ਉਹ ਜਗ੍ਹਾ ਦਿਖਾ ਰਹੇ ਹਾਂ ਜਿੱਥੇ ਸੰਤ ਚਿਤਾਨੰਦ ਜੀ ਗਊਆਂ ਵਾਲੇ ਆਲੀਕੇ ਇਸ ਸਥਾਨ ਤੇ ਬੈਠ ਕੇ ਤਪੱਸਿਆ ਕਰਦੇ ਹੋਇਆ ਕਰਦੇ ਸਨ। ਇਸ ਜਗ੍ਹਾ ਦੇ ਦਰਸ਼ਨ ਕਰੋ। ਸੰਤ ਬਾਬਾ ਚਿਤਾਨੰਦ ਜੀ ਦੀ ਇਹ ਉਹ ਧੂਣਾ ਹੈ ਅੰਦਰਲੇ ਬੱਸ ਸਟੈਂਡ ਕੋਲੇ ਸੰਤ ਚਿਤਾਨੰਦ ਜੀ ਦਾ ਉਹ ਧੂਣਾ ਹੈ ਜਿੱਥੇ ਬਹੁਤ ਲੰਮਾ ਸਮਾਂ ਸੰਤ ਚਿਤਾਨੰਦ ਜੀ ਨੇ ਕਠਨ ਤਪੱਸਿਆ ਕੀਤੀ ਤੇ ਇਸ ਇਲਾਕੇ ਨੂੰ ਆਬਾਦ ਕੀਤਾ। ਗਊਆਂ ਦੀ ਸੇਵਾ ਕਰਕੇ ਸੰਤ ਚਿਤਾਨੰਦ ਜੀ ਜਾਣੇ ਜਾਂਦੇ ਹਨ, ਜਿਨ੍ਹਾਂ ਦਾ ਸਥਾਨ ਇੱਥੋਂ ਸੱਤ ਅੱਠ ਕਿਲੋਮੀਟਰ ਦੂਰ ਬਠਿੰਡਾ ਜ਼ਿਲ੍ਹੇ ਦੇ ਪਿੰਡ ਆਲੀਕੇ ਵਿਖੇ ਬਣਿਆ ਹੋਇਆ ਹੈ। ਅੱਜ ਸਾਰੀ ਕਹਾਣੀ ਤੁਹਾਡੇ ਸਨਮੁਖ ਰੱਖਾਂਗੇ ਵੀ ਸੰਤ ਚਿਤਾਨੰਦ ਜੀ ਤਪਾ ਦੇ ਅੰਦਰਲੇ ਬੱਸ ਸਟੈਂਡ ਟਰੱਕ ਯੂਨੀਅਨ ਕੋਲੇ ਕਦੋਂ ਆਏ, ਉਹਨਾਂ ਨੇ ਕੀ ਕਿਹਾ ਆ ਕੇ। ਤੁਹਾਨੂੰ ਜੋ ਅਸੀਂ ਅੰਦਰਲੇ ਬੱਸ ਸਟੈਂਡ ਟਰੱਕ ਯੂਨੀਅਨ ਦੇ ਕੋਲੇ ਪਾਣੀ ਵਾਲੀ ਟੈਂਕੀ ਦਿਖਾ ਰਹੇ ਹਾਂ, ਇਹ ਟੈਂਕੀ ਜਦੋਂ ਸੰਬੰਧਿਤ ਮਹਿਕਮੇ ਵੱਲੋਂ ਬਣਾਉਣ ਲੱਗੇ ਤਾਂ ਉਸ ਵੇਲੇ ਲੋਕਾਂ ਨੇ ਬਹੁਤ ਕਿਹਾ ਵੀ ਇੱਥੇ ਟੈਂਕੀ ਨਾ ਬਣਾਓ, ਪਰ ਸੰਤ ਵੀ ਇਸ ਟੈਂਕੀ ਦੇ ਕੋਲ ਆਪਣਾ ਧੂਣਾ ਲਾ ਕੇ ਬੈਠਦੇ ਸੀ। ਸੰਤਾਂ ਨੇ ਵੀ ਸੰਬੰਧਿਤ ਮਹਿਕਮੇ ਨੂੰ ਕਿਹਾ ਵੀ ਇੱਥੇ ਟੈਂਕੀ ਨਾ ਬਣਾਓ, ਪਰ ਉਹਨਾਂ ਟੈਂਕੀ ਬਣਾਉਣੀ ਸ਼ੁਰੂ ਕਰ ਦਿੱਤੀ। ਪਰ ਸੰਤਾਂ ਨੇ, ਜਿਵੇਂ ਲੋਕ ਦੱਸਦੇ ਨੇ, ਬਚਨ ਕੀਤੇ ਵੀ ਬਣਾ ਤਾਂ ਦਿਓ ਪਰ ਇਹ ਚੱਲਦੀ ਨਹੀਂ। ਪਰ ਉਹੀ ਗੱਲ ਹੈ, ਬਹੁਤ ਲੰਮਾ ਸਮਾਂ ਹੋ ਗਿਆ, ਕਈ ਦਹਾਕੇ ਹੋ ਗਏ, ਪਰ ਇਹ ਪਾਣੀ ਵਾਲੀ ਟੈਂਕੀ ਅੱਜ ਤੱਕ ਨਹੀਂ ਚੱਲੀ। ਇਸ ਦੇ ਨਾਲ ਹੀ ਟੈਕਸੀ ਯੂਨੀਅਨ ਹੈ ਜਿੱਥੇ ਸੰਤ ਬਾਬਾ ਚਿਤਾਨੰਦ ਜੀ ਦੀ ਫੋਟੋ ਰੱਖ ਕੇ ਪੂਜਿਆ ਜਾਂਦਾ ਹੈ। ਤੁਹਾਡੀ ਅਸੀਂ ਟੈਕਸੀ ਯੂਨੀਅਨ 'ਚ ਵੀ ਗੱਲ ਕਰਵਾਉਂਦੇ ਹਾਂ। ਆਓ ਚੱਲਦੇ ਹਾਂ ਟੈਕਸੀ ਯੂਨੀਅਨ 'ਚ। ਹੁਣ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਸੰਤ ਚਿਤਾਨੰਦ ਜੀ ਦੀ ਇਹ ਤਸਵੀਰ ਰੱਖ ਕੇ ਪੂਜਿਆ ਜਾਂਦਾ ਹੈ। ਸ਼੍ਰੀ ਸੰਤ ਬਾਬਾ ਚਿਤਾਨੰਦ taxi operator welfare society Tapa, ਅੰਦਰਲਾ ਬੱਸ ਅੱਡਾ। ਵੀ ਇੱਥੇ ਇਹ ਫੋਟੋ ਕਿਉਂ ਰੱਖੀ ਗਈ ਹੈ ਸੰਤ ਬਾਬਾ ਚਿਤਾਨੰਦ ਜੀ, ਤੁਹਾਡੀ ਅਸੀਂ ਗੱਲ ਕਰਵਾਉਂਦੇ ਹਾਂ ਸ਼੍ਰੇਸ਼ ਚੰਦੇਲ ਜੀ ਨਾਲ। ਆਜਾ ਨਾਲ ਸੁਖਦੇਵ, ਇਹਨਾਂ ਦਾ ਕੀ ਕਹਿਣਾ ਹੈ? ਹਾਂਜੀ, ਤੁਹਾਡਾ ਕੀ ਕਹਿਣਾ ਹੈ ਆ ਜਿਹੜਾ ਆਪਣਾ ਇੱਧਰ ਆ ਜੀ।
ਇੱਥੇ ਇਹ ਸੰਤ ਬਾਬਾ ਚਿਤਾਨੰਦ ਜੀ ਮਹਾਰਾਜ ਜੀ ਇਸ ਤਰਵੈਣੀ ਥੱਲੇ ਬੈਠ ਕੇ ਭਜਨ ਬੰਦਗੀ ਤੇ ਆਰਾਮ ਕਰਦੇ ਹੁੰਦੇ ਸਨ। ਉਹਨਾਂ ਦੀ ਪਾਵਨ ਸਥਾਨ ਦੇ ਉੱਤੇ, ਇਸ ਜਗ੍ਹਾ ਦੇ ਉੱਤੇ ਟੈਕਸੀ ਆਪਰੇਟਰਾਂ ਨੇ ਬਾਬਾ ਜੀ ਦਾ ਸਥਾਨ ਬਣਾ ਕੇ ਉਹਨੂੰ ਪੂਜਣਾ ਆਰੰਭ ਕਰ ਦਿੱਤਾ ਹੈ, ਕਿਉਂਕਿ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਇਹ ਟੈਕਸੀ ਸਟੈਂਡ ਚੱਲ ਰਿਹਾ ਜੀ।
ਇਹ ਤਰਵੈਣੀ ਲੱਗੀ ਹੋਈ ਜੀ ਕਹਿੰਦੇ ਪਿੱਛੇ।
ਇਹ ਜਿਹੜੀ ਤਰਵੈਣੀ ਲੱਗੀ ਹੋਈ ਹੈ ਜੀ, ਇਹ ਬਹੁਤ ਪੁਰਾਣੀ ਹੈ, ਇਹਦੇ ਬਾਰੇ ਨਹੀਂ ਕਿਹਾ ਜਾ ਸਕਦਾ ਵੀ ਕਿੰਨੀ ਦੇਰ ਹੋ ਗਈ। ਇਹ ਬਾਬਾ ਜੀ ਜਦੋਂ ਬਹਿੰਦੇ ਹੁੰਦੇ ਸੀ ਉਦੋਂ ਪਹਿਲਾਂ ਦੀ ਲੱਗੀ ਹੋਈ ਹੈ ਜੀ।
ਅੱਛਾ, ਇਹ ਤਰਵੈਣੀ ਥੱਲੇ ਬਹਿੰਦੇ ਬਾਬਾ ਜੀ ਤਪੱਸਿਆ ਕਰਦੇ ਸੀ।
ਬਾਬਾ ਜੀ ਤਰਵੈਣੀ ਥੱਲੇ ਬਹਿੰਦੇ ਹੁੰਦੇ ਸੀ।
ਅੱਛਾ, ਤੇ ਇਹ ਟੈਕਸੀ ਸਟੈਂਡ ਆ ਵੀ ਇਹਨਾਂ ਦੇ ਨਾਮ ਤੇ ਜੀ?
ਇਹ ਟੈਕਸੀ ਸਟੈਂਡ ਫਿਰ ਬਾਬਾ ਜੀ ਦੇ ਨਾਂ ਦੇ ਉੱਤੇ ਟੈਕਸੀ ਆਪਰੇਟਰਾਂ ਨੇ ਨਾਂ ਬਾਬਾ ਜੀ ਦਾ ਰੱਖਤਾ ਜੀ, ਉਹਨਾਂ ਦੇ ਨਾਂ ਦੇ ਉੱਤੇ ਹੀ ਟੈਕਸੀ ਸਟੈਂਡ ਬਣਾਤਾ ਜੀ।
ਅੱਛਾ, ਠੀਕ ਹੈ। ਇਹ ਕਿੰਨਾ ਚਿਰ ਹੋਇਆ ਜੀ ਟੈਕਸੀ ਸਟੈਂਡ ਬਣੇ ਨੂੰ?
ਟੈਕਸੀ
ਇੱਧਰ ਆ ਜਾ।
ਪੈਂਤੀ ਤੋਂ ਚਾਲੀ ਸਾਲ ਹੋ ਗਏ ਜੀ,
ਅੱਛਾ, ਪੈਂਤੀ ਤੋਂ ਚਾਲੀ ਸਾਲ ਹੋ ਗਏ ਟੈਕਸੀ ਸਟੈਂਡ ਬਣੇ ਨੂੰ।
ਚਾਲੀ ਸਾਲ ਹੋ ਗਏ ਟੈਕਸੀ ਸਟੈਂਡ ਬਣਿਆ ਨੂੰ।
Okay okay. ਇਹ ਸਨ ਸ਼੍ਰੇਸ਼ ਕੁਮਾਰ ਜੀ, ਜਿਨ੍ਹਾਂ ਨੇ ਦੱਸਿਆ ਵੀ ਸੰਤਾਂ ਦੇ ਨਾਮ ਤੇ ਟੈਕਸੀ ਸਟੈਂਡ ਵੀ ਬਣਿਆ ਹੋਇਆ, ਜੋ ਹਰ ਸਾਲ ਸਾਲਾਨਾ ਸਮਾਗਮ ਕਰਵਾਉਂਦੇ ਨੇ। ਆਹ ਤਰਵੈਣੀ ਦਿਖਾ ਰਹੇ ਹਾਂ ਤੁਹਾਨੂੰ। ਦੱਸਦੇ ਨੇ ਕਿ ਬਹੁਤ ਵਰ੍ਹੇ ਹੋ ਗਏ ਇਸ ਤਰਵੈਣੀ ਨੂੰ ਲਾਇਆ ਹੋਇਆ। ਅਗਰ ਵੀਡੀਓ ਵਧੀਆ ਲੱਗੇ, ਇਸ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।
ਇੱਥੇ ਵੀ ਲਾ ਲਿਆ ਕਰੋ।